ਪੁਲਿਸ ਪਾਰਟੀ ਦੇ ਪਿੱਛਾ ਕਰਨ ਤੇ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕੀਤੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ ਜੋ ਜਦੋਂ ਫਾਇਰਿੰਗ ਰੁਕਣ ਤੋਂ ਬਾਅਦ ਸਰਚ ਕੀਤਾ ਗਿਆ ਤੇ ਸ਼ੱਕੀ ਬੰਦਾ ਉੱਥੇ ਜ਼ਖਮੀ ਮਿਲਿਆ ਇਸ ਫਾਇਰਿੰਗ ਦੇ ਦੌਰਾਨ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਸੀ ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ ਹਸਪੀਟਲ ਪਹੁੰਚ ਕੇ ਦੇ ਸ਼ੱਕੀ ਵਿਅਕਤੀ ਨੂੰ ਮੈਡੀਕਲ ਅਫਸਰ ਵੱਲੋਂ ਡੈਡ ਡਿਕਲੇਅਰ ਕੀਤਾ ਗਿਆ ਔਰ ਜਿਹੜਾ ਸਾਡਾ ਪੁਲਿਸ ਕੁਆਜ਼ਮ ਸੀ ਉਹਨੂੰ ਫਰਸਟ ایڈ ਤੇ ਫਰਦਰ ਮੈਡੀਕਲ ਕੇਅਰ ਲਈ ਹਸਪਤਲ ਅਸ਼ਾਈਂ ਕਰਿਆ ਗਿਆ। ਇੱਕ ਵਿਅਕਤੀ ਤੋਂ ਟੈਲੀਫੋਨ ਦੇ ਵਿੱਚ ਦਾਸਤਾਕ ਦੀ ਕਾਪੀ ਮਿਲੀ ਜਿਹੜੀ ਸਾਫਟ ਕਾਪੀ ਹੈ। ਪਰ ਇਹ ਬੜਾ ਐਕਟਿਵ ਬੈਂਚ ਸੀਗਾ ਸਾਡੇ ਪਿੰਨੋਂ ਵੀ ਡੋਨੀ ਸਠਿਆਲਾ ਗੈਂਗ ਪ੍ਰਭ ਦਾਸੂਵਾਲ ਮਾਨ ਕਨਸ਼ਾਮਪੁਰਾ ਤੇ ਅਮਰ ਖੱਬੇ ਰਾਜਾ Rajputਾ ਇਹ ਬਾਹਰ ਬੈਠੇ ਰੈਕਟ ਚਲਾ ਰਹੇ ਆ ਗੈਂਗਸਟਰ ਦਾ ਰੈਕਟ ਚਲਾ ਰਹੇ ਆ ਉਹਦਾ ਇਹ ਐਕਟਿਵ ਮੈਂਬਰ ਸੀ ਮੌਕੇ ਪਰ ਇੱਕ ਮੋਟਰਸਾਈਕਲ ਜੋ ਕਿ ਤਰਨਤਾਰਨ ਦਾ ਹੈ ਔਰ ਇੱਕ ਗਲੌਕ ਪਿਸਟਲ 9mm ਦਾ ਮੌਕੇ ਤੇ ਸਾਨੂੰ ਮਿਲਿਆ ਰஞ்சிਤ ਦੇ ਖਿਲਾਫ ਦੋ ਕਤਲ ਦੇ ਕੇਸ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਅ ਸਗੇ ਇੱਕ ਜਿਹੜਾ 12 ਤਰੀਕ ਨੂੰ ਹਲੇ ਕੁਛ ਦਿਨ ਪਹਿਲਾਂ ਹੀ ਕਮਿਸ਼ਨ 에ਜੈਂਟ ਦਾ ਰਾਮਕੋਪਾਲ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਕਰਨ ਵਾਲੇ ਬੰਦੇ ਵੀ ਰਣਜੀਤ ਦੇ ਪਿੰਡ ਦੇ ਮਰੜੀ ਦਾ ਹੀ ਸੀਗਾ ਔਰ ਰਣਜੀਤ ਨੇ ਉਹਨਾਂ ਨੂੰ ਉੱਥੇ ਭੇਜਿਆ ਸੀ ਦੂਸਰਾ ਪਿਛਲੇ ਸਾਲ 24 ਦੇ 10ਵੇਂ ਮਹੀਨੇ ਚ ਪੰਚਾਇਤ ਇਲੈਕਸ਼ਨ ਦੌਰਾਨ ਤਲਵੰਡੀ ਪਿੰਡ ਦੇ ਸਰਪੰਚ ਰਾਜ ਦਾ ਕਤਲ ਹੁੰਦਾ ਹੈ ਉਹਨੂੰ ਵੀ ਰਣਜੀਤ ਨੇ ਆਪ ਉੱਥੇ ਕਤਲ ਦੇ ਵਿੱਚ ਆਪ ਹੀ ਦੀ ਸ਼ਮੂਲੀਅਤ ਸੀ ਨੇ ਆਪ ਉੱਥੇ ਕਤਲ ਕੀਤਾ ਸੀਗਾ ਜੀ ਇਤੋਂ ਇਲਾਵਾ ਫਰਦਰ ਜੋ ਅਸੀਂ ਸਾਬ ਸਾਬ ਦੇ ਇਹ ਕਿਸੇ ਨੂੰ ਕਤਲ ਕਰਨ ਜਾਂਦੇ ਆ ਪਰ ਕਾਮਯਾਬ ਨਹੀਂ ਹੋ ਪਾਉਂਦੇ ਉੱਥੇ ਜਿਨਾਰੇ ਘਰ ਠਹਿਰਦੇ ਆ ਇਹ ਜਿਹੜੇ ਬੰਦੇ ਇਹਨਾਂ ਦੇ ਨਾਲ ਨੌਂ ਸੀ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਔਰ ਅਸੀਂ ਤੁਰੰਤ ਤੁਰੰਤ ਪੁਲਿਸ ਨਾਲ ਰਲ ਕੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਜੀ ਔਰ ਜੋ ਥੋੜੇ ਟਾਈਮ ਦੇ ਵਿੱਚ ਜਿੱਦਾਂ ਮੈਂ ਦੱਸਿਆ ਇਹ ਵੀ ਅਸੀਂ ਕਲੀਅਰ ਕਰ ਲਿਆ ਹੈ ਕਿ ਇਹ ਬਟਾਲੇ ਦੇ ਵਿੱਚ ਹੀ ਨੇ ਹਾਈਡਰਾਉਟ ਬਣਾਇਆ ਹੋਇਆ ਸੀਗਾ ਉਹ ਵੀ ਅਸੀਂ ਟ੍ਰੇਸ ਕਰ ਲਿਆ ਹੈ ਔਰ ਜਿਨਨੇ ਇਹਨਾਂ ਨੂੰ ਠਾੜ ਦਿੱਤੀ ਸੀ ਜਿਹੜਾ ਨੇ ਇਹਨੂੰ ਹਾਈਡਰਾਉਟ ਦਿੱਤਾ ਸੀ ਅਸੀਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਆਂ ਉਹਨਰੇ ਖਿਲਾਫ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਜੀ ਜਿਹੜਾ ਜਿਹੜਾ ਮਰੜਾ ਵਾਲਾ ਜੀ ਹਾਂ ਮਰੜੀ ਦਾ ਰਹਿਣ ਵਾਲਾ ਹੈ ਸਾਡੀ ਉੱਥੇ ਹੀ ਪੁਲਿਸ ਪਾਰਟੀ ਹੈਗੀ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਹ ਵੀ ਹੁਣ ਆਉਣਗੇ ਜੀ ਇੱਥੇ ਮਕਾਲਾ ਤੋਂ ਸਰ ਕਿੰਨੀ ਦੇਰ ਤੋਂ ਰਹਿ ਰਹੀ ਸੀ ਮੈਂ ਹਲੇ ਸਾਰੀ ਅਸੀਂ ਕਾਰਵਾਈ ਕਰਕੇ ਜੀ ਫੇਰ ਅਸੀਂ ਤੁਹਾਡੇ ਧਿਆਨ ਚ ਲਾਵਾਂਗੇ ਉਹਦਾ ਅਸੀਂ ਵੱਖਰਾ ਪ੍ਰੈਸ ਕਾਟ ਕਰਾਂਗੇ ਪਰ ਅਸੀਂ ਉਹ ਘਰ ਆਈਡੈਂਟੀਫਾਈ ਕਰ ਲਿਆ ਆ ਬੰਦੇ 25 ਹੋ ਗਏ ਔਰ ਅਸੀਂ ਬਹੁਤ ਛੇਤੀ ਅੱਜ ਯੋਗਤ ਐਕਚੁਅਲ ਆ ਜੀ ਸਰ ਜਿਹੜਾ ਇਹ ਜੋ ਉਸ ਵੇਲੇ ਪਤਾ ਲੱਗਾ ਜੀ ਕਿ ਪ੍ਰਭ ਦਾਸੂ ਵਾਲ ਡੋਨੀ ਹੋਣੀ ਇਹ ਸਾਰੇ ਕਿਸੇ ਹੋਰ ਨੂੰ ਸਪੋਰਟ ਕਰਦੇ ਸੀਗੇ ਵੀ ਉਹ ਸਰਪੰਚ ਬਣੇ ਪਰ ਪਿੰਡ ਵਾਲਿਆਂ ਨੇ ਸਰਸੰਤੀ ਨਾਲ ਸਰਪੰਚ ਦੇ ਰਾਜ ਉਹਨੂੰ ਇਲੈਕਟ ਕਰ ਲਿਆ ਸੀਗਾ ਤੇ ਉਸ ਕਰਕੇ ਇਹਨਾਂ ਨੇ ਉਹਦਾ ਮਰਡਰ ਕੀਤਾ ਸੀਗਾ ਜੀ ਸਰਸੰਤੀ ਨਾਲ ਕਰਦਾ ਸੀਗਾ ਔਰ ਉਸ ਸਰਪੰਚ ਦੇ ਕਤਲ ਚ ਆਪ ਇਨਵੋਲਡ ਸੀ ਫਿਰ ਜਿੱਦਾਂ ਹੌਸਲੇ ਵਧਦੇ ਆ ਹੁਣ ਜਿਹੜਾ ਕਤਲ ਹੋਇਆ ਕਮਿਸ਼ਨ ਇਹ ਜਿਹੜਾ ਇਹਨੇ ਆਪ ਦੇ ਮੁੰਡੇ ਹੋਰ ਪਿੰਡ ਦੇ ਮੁੰਡੇ ਹੋਰ ਤਿਆਰ ਕਰ ਲਏ ਇਸ ਕੰਮ ਲਈ ਉਹ ਉੱਥੇ ਜਾ ਕੇ ਕਤਲ ਕਰਦੇ ਆ ਔਰ ਇਹ ਆਪ ਉਹਨਾਂ ਮੁੰਡਿਆਂ ਨਾਲ ਕਿਸੇ ਹੋਰ ਦਾ ਕਤਲ ਕਰਨ ਲਈ ਵੀ ਦਿਨ ਪਹਿਲਾਂ ਵੀ ਜਾਂਦੇ ਆ ਰੈਕੀ ਕਰਨ ਉਹ ਵੀ ਸਾਰਾ ਅਸੀਂ ਆਈਡੈਂਟੀਫਾਈ ਕਰ ਲਿਆ ਹੋਇਆ ਜੀ ਸਾਰੀ ਚੀਜ਼ ਹੋ ਚੁੱਕੀ ਹੈ। ਸੱਚਾ ਹੀ ਸੀਗਾ ਜੀ। ਅ ਔਰ ਮੌਕੇ ਤੇ ਜੋ ਸਾਨੂੰ ਹੁਣ ਤੱਕ ਉੱਥੇ ਖੋਲ ਮਿਲੇ ਆ ਚਾਰ ਜਿੰਦਾ ਰੌਂਦ ਮਿਲੇ ਆ ਤੇ ਦੋ ਹੋਰ ਖੋਲ ਮਿਲੇ ਆ ਤੇ ਰਾਧਾ ਬੇਲਾ ਸੀ ਉਹ ਦਿਨੇ ਫਿਰ ਅਸੀਂ ਸਰਚ ਕਰ ਰਹੇ ਹਾਂ ਜੀ ਤੇ ਉਹਦੇ ਚ ਹੋਰ ਦੇਖਣੇ ਕੀ ਹੁੰਦੇ। ਸਰ ਇਹ ਜੀ ਗੈਗਰਿਕ ਟੀਮ ਗੈਂਚ ਜਿਹੜੇ ਜਿਹੜੇ ਮੇਨ ਮੈਂਬਰ ਹੈਗੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਐ ਚਾਰ ਜਣੇ ਆ ਜਿਹੜੇ ਬਾਹਰੋਂ ਰਨ ਕਰ ਰਹੇ ਆ ਤੇ ਲੋਕਲ ਵਿਧਨ ਪੰਜਾਬ ਜਾਂ ਵਿਧਨ ਅਸੀਂ ਅੰਮ੍ਰਿਤਸਰ ਤੇ ਤਰਨਤਾਰਨ 'ਚ ਦੇਖੀਏ ਤੇ ਇਹ 10 ਚਾਰ ਮੈਂਬਰ ਹੋਰ ਹੈਗੇ ਹੁਣ ਐਗਜ਼ੈਕਟ ਸਾਰਾ ਮੈਂ ਅੰਦਾਜ਼ਾ ਕਿੰਨਾ 1 ਘੰਟਾ ਡੇਢ ਘੰਟਾ ਟਾਈਮ ਲੱਗਦਾ ਹੈ ਜੀ ਜਿਹੜਾ ਇਜ਼ ਆਊਟ ਆਫ ਡੇਂਜਰ ਉਹਨੂੰ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਹੀ ਇਜ਼ ਆਊਟ ਆਫ ਡੇਂਜਰ ਪਰ ਜਿਹੜਾ ਕੱਲ ਉਨਾ ਦਾ ਕਤਲ ਦੇਖੋ ਇਹ ਉਸ ਤੋਂ ਬਾਅਦ ਗਲਤ ਪੋਸਟ ਆਪਾਉਂਦੇ ਆ ਗਲਤ ਪੋਸਟ ਪਾ ਕੇ ਕਹਿੰਦੇ ਜੀ ਵੀ ਸਠਿਆਲੇ ਇੱਕ ਕਮਿਸ਼ਨਰ ਏਜੰਟ ਦਾ ਕਤਲ ਹੋਇਆ ਸੀ ਵੀ ਅਸੀਂ ਉਹਦਾ ਬਦਲਾ ਲਿਆ ਜੀ ਪਰ ਇਸ਼ੂ ਇਹਨਾਂ ਦੇ ਪਿੱਛੇ ਕੁਝ ਹੋਰ ਹੁੰਦੇ ਆ ਕਈ ਵਾਰੀ ਕੋਈ ਐਕਸਟਰਸ਼ਨ ਇਨਵੋਲਡ ਹੁੰਦੀ ਹੈ ਜਾਂ ਕੋਈ ਹੋਰ ਚੀਜ਼ਾਂ ਹੁੰਦੀ ਆ ਸੋ ਉਹ ਪ੍ਰਪੋਸਟ ਦੇ ਵਿੱਚ ਇਹ ਆਇਆ ਪਾਇਆ ਗਿਆ ਕਿ ਅਸੀਂ ਜਿਹੜਾ ਸਠਿਆਲੇ ਇੱਕ ਕਮਿਸ਼ਨ ਏਜੰਟ ਦਾ ਕਤਲ ਹੋਇਆ ਸੀਗਾ ਉਹਦੇ ਵੀ ਅਕਿਊਜ਼ ਫੜੇ ਗਿਆ ਉਹਨਾਂ ਦੇ ਵੀ ਕਿਊਜ਼ ਇੱਕ ਇਨਕਾਊਂਟਰ ਹੋਇਆ ਸੀ ਵਿਆਸ ਚੋਹਦੀ ਉਸ ਇਨਕਾਊਂਟਰ ਚ ਉਹ ਮਾਰਿਆ ਗਿਆ ਸੀਗਾ ਤੇ ਉਹ ਉਹਦਾ ਇਹਨਾਂ ਨੇ ਪੋਸਟ ਪਾਈ ਸੀ ਇਸ ਤੋਂ ਬਾਅਦ